ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਦਾ ਸਵਾਗਤ ਹੈ Sty Official channel ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ Punjab Police Constable ਦਾ ਰਿਜ਼ਲਟ ਕਦੋਂ ਆਊਗਾ। ਠੀਕ ਹੈ ਰਜੇ, ਜਿਵੇਂ Punjab Police Constable ਦਾ ਮਈ ਜੂਨ ਵਿੱਚ ਐਗਜ਼ਾਮ ਕੰਡਕਟ ਕਰਵਾਇਆ ਗਿਆ ਸੀ, ਉਸ ਤੋਂ ਬਾਅਦ 21 ਜੂਨ ਨੂੰ ਸਾਡੀ ਆਨਸਰ ਕੀ ਵੀ ਆ ਚੁੱਕੀ ਸੀ। ਕੈਂਡੀਡੇਟਾਂ ਨੂੰ 3 ਤੋਂ 4 ਦਿਨਾਂ ਦਾ ਓਬਜੈਕਸ਼ਨ ਲਾਉਣ ਦਾ ਟਾਈਮ ਵੀ ਦਿੱਤਾ ਗਿਆ। ਠੀਕ ਹੈ, ਤਾਂ ਉਸ ਤੋਂ ਬਾਅਦ ਅਸੀਂ ਵੀਡੀਓ ਪਾਈ ਸੀ ਕਿ ਪੰਜਾਬ ਪੁਲਿਸ ਦੀ ਜਿਹੜੀ pst ਦੀ ਕੱਟ ਆਫ ਹੈਗੀ ਹੈ, ਐਕਸਪੈਕਟਡ ਕਿੰਨੀ ਜਾ ਸਕਦੀ ਹੈ। ਉਸ ਦੇ ਹਿਸਾਬ ਨਾਲ ਕੈਂਡੀਡੇਟਾਂ ਨੇ ਆਪਣੀ ਆਨਸਰ ਕੀ ਦੇ ਹਿਸਾਬ ਨਾਲ ਮਾਰਕਸ ਮੈਚ ਕਰਕੇ ਪਤਾ ਵੀ ਲੱਗ ਗਿਆ ਹੋਣਾ ਕਿ ਸਾਨੂੰ ਫਿਜ਼ੀਕਲ ਦੀ ਪ੍ਰੀਪਰੇਸ਼ਨ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈ, ਫਾਈਨਲ ਕੱਟ ਆਫ ਕਿੰਨੇ 'ਤੇ ਜਾਊਗੀ, ਸਾਡੇ ਕਿੰਨੇ ਚਾਂਸ ਹੈਗੇ ਆ ਸਿਲੈਕਸ਼ਨ ਹੋਣ ਦੇ। ਠੀਕ ਹੈ, ਤਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਹੁਣ ਵੀ ਸਾਡੇ ਕੋਲ ਕਿੰਨਾ ਟਾਈਮ ਹੈਗਾ ਜੇ ਅਜੇ ਵੀ ਫਿਜ਼ੀਕਲ ਦੀ ਤੁਸੀਂ ਪ੍ਰੀਪਰੇਸ਼ਨ ਸਟਾਰਟ ਨਹੀਂ ਕੀਤੀ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਅਜੇ ਤੱਕ ਵੀ ਜੇ ਤੁਹਾਨੂੰ ਕੋਈ ਵੀ ਡਾਊਟ ਹੈਗਾ, ਤਾਂ ਸਭ ਤੋਂ ਪਹਿਲਾਂ ਤੁਸੀਂ ਐਕਸਪੈਕਟਡ ਜਿਹੜੀ ਕੀ ਹੈਗੀ ਹੈ ਕੱਟ ਆਫ ਦੀ, ਉਹ ਤੁਸੀਂ ਮੈਚ ਕਰਨੀ ਹੈ। ਉਸ ਤੋਂ ਬਾਅਦ ਫਾਈਨਲ ਕੱਟ ਆਫ ਤਾਂ ਤੁਸੀਂ ਜਿਵੇਂ ਐਕਸਪੈਕਟਡ ਜਿਹੜੀ ਕੱਟ ਆਫ ਹੋਊਗੀ, ਉਸ ਤੋਂ 3-4 ਨੰਬਰ ਐਕਸਟਰਾ ਹੋਣੇ ਚਾਹੀਦੇ ਆ, ਫਿਰ 100% ਸਿਲੈਕਸ਼ਨ ਹੈਗੀ ਆ ਚਾਂਸ 'ਤੇ। ਜਿਹੜੇ ਕੈਂਡੀਡੇਟਾਂ ਦੇ 75 70 ਤੋਂ ਪਲੱਸ ਹੈਗੇ ਆ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਉਹਨਾਂ ਦਾ ਫਾਈਨਲ ਸਿਲੈਕਸ਼ਨ 100% ਹੈ। ਬਸ ਉਹਨਾਂ ਨੂੰ ਫਿਜ਼ੀਕਲ ਦੀ ਪ੍ਰੀਪਰੇਸ਼ਨ ਹੈਗੀ ਆ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਹੈ। ਠੀਕ ਹੈ, ਤਾਂ ਹੁਣ ਅਸੀਂ ਗੱਲ ਕਰਦੇ ਹਾਂ, ਤੁਸੀਂ Punjab Police Constable ਦੀ ਜਿਹੜੀ ਓਫੀਸ਼ੀਅਲ ਵੈਬਸਾਈਟ ਹੈਗੀ ਹੈ, ਇਸ 'ਤੇ ਨਾਲ ਵੀ ਅਪਡੇਟ ਰਹਿ ਸਕਦੇ ਹੋ ਰਜੇ, ਨਾਲੇ ਸਾਡਾ ਜਿਹੜਾ ਚੈਨਲ ਹੈਗਾ ਉਸ 'ਤੇ ਵੀ ਅਪਡੇਟ ਰਹਿ ਸਕਦੇ ਹੋ। ਹਾਂ, ਜਿਹੜਾ ਸਕੋਰ ਕਾਰਡ ਹੈਗਾ, ਇਹ ਅਸੀਂ ਜਿਵੇਂ ਵੀ ਆਊਗਾ, ਉਸ ਤੋਂ ਬਾਅਦ ਡਾਇਰੈਕਟ ਅਸੀਂ ਓਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਲੌਗਇਨ 'ਤੇ ਕਲਿੱਕ ਕਰਕੇ, ਜਿਵੇਂ ਅਸੀਂ ਆਪਣੀ ਆਨਸਰ ਕੀ ਚੈੱਕ ਕਰ ਦਿੱਤੀ ਜੀ, ਤਾਂ ਸੇਮ ਤਰੀਕੇ ਨਾਲ ਅਸੀਂ ਆਪਣਾ ਸਕੋਰ ਕਾਰਡ ਡਾਊਨਲੋਡ ਕਰਾਂਗੇ। ਉਸ ਤੋਂ ਬਾਅਦ ਕਿਵੇਂ ਪਤਾ ਲੱਗੂਗਾ ਸਾਨੂੰ? ਇਹ ਬਲੂ ਲਿੰਕ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜੇ ਥੱਲੇ ਆਊਗੇ, ਥੱਲੇ ਆਉਣ ਤੋਂ ਬਾਅਦ ਜਿਹੜਾ ਓਬਜੈਕਸ਼ਨ ਹੈਗਾ, ਇਸ 'ਤੇ ਬਾਅਦ ਲਿੰਕ ਦਿੱਤਾ ਜਾਊਗਾ ਕਿ ਸਕੋਰ ਕਾਰਡ ਲਾਈਵ ਹੋ ਚੁੱਕੇ ਹੈ। ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ ਆਪਣਾ ਸਕੋਰ ਕਾਰਡ ਡਾਊਨਲੋਡ ਕਰਨਾ। ਉਸ ਤੋਂ ਬਾਅਦ ਅਸੀਂ ਕੱਟ ਆਫ ਚੈੱਕ ਕਰਾਂਗੇ ਕਿ ਕੱਟ ਆਫ ਕਿੰਨੀ ਗਈ ਹੈ। ਕੱਟ ਆਫ ਦੇ ਹਿਸਾਬ ਨਾਲ ਚੈੱਕ ਕਰਕੇ ਜਿਹੜੇ ਵੀ ਸਕੋਰ ਕਾਰਡ ਵਿੱਚ ਮਾਰਕਸ ਹੋਣਗੇ, ਉਹੀ ਫਾਈਨਲ ਮਾਰਕਸ ਹੋਣਗੇ ਸਾਰੇ ਕੈਂਡੀਡੇਟਾਂ ਦੇ। ਠੀਕ ਹੈ, ਤੁਸੀਂ 100 ਵਿੱਚ ਚੈੱਕ ਕਰਨਾ ਕਿ ਸਾਨੂੰ ਕਿੰਨੇ ਮਾਰਕਸ ਓਪਟੇਟ ਕੀਤੇ ਹੈ, ਓਬਜੈਕਸ਼ਨ ਲਾਉਣ ਤੋਂ ਬਾਅਦ ਸਾਨੂੰ ਕਿੰਨੇ ਮਾਰਕਸ ਦੀ ਗ੍ਰੇਸ ਮਿਲੀ ਹੈਗੀ ਹੈ ਜਾਂ ਨਹੀਂ ਮਿਲੀ ਹੈਗੀ। ਠੀਕ ਹੈ, ਉਹ ਲੈਵਲ 'ਤੇ ਡਿਪੈਂਡ ਕਰਦਾ ਕਿ ਪੇਪਰ ਦਾ ਲੈਵਲ ਕਿੱਦਾਂ ਦਾ, ਸ਼ਿਫਟ ਕਿਹੜੀ ਸੀ।
ਠੀਕ ਹੈ ਰਜੇ, ਤਾਂ ਉਸ ਤੋਂ ਬਾਅਦ ਇੱਥੇ ਲਿੰਕ ਆਊਗਾ। ਲਿੰਕ ਆਉਣ ਤੋਂ ਬਾਅਦ ਇੱਥੇ ਦੱਸਿਆ ਜਾਊਗਾ ਕਿ ਸਕੋਰ ਕਾਰਡ ਲਾਈਵ ਹੋ ਚੁੱਕਿਆ ਹੈ। ਤੁਸੀਂ ਲੌਗਇਨ ਤੇ ਕਲਿੱਕ ਕਰਕੇ ਡਾਇਰੈਕਟ ਆਪਣੇ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਨੈਕਸਟ ਜਿਹੜੀ ਆਪਸ਼ਨ ਰਹੂਗੀ, ਤੁਸੀਂ ਕੱਟ ਆਫ ਚੈੱਕ ਕਰਨੀ ਹੈ ਕਿ pst ਦੀ ਕੱਟ ਆਫ ਕੀ ਆਈ ਹੈ। ਉਸ ਦੇ ਹਿਸਾਬ ਨਾਲ ਤੁਸੀਂ ਆਪਣੀ ਫਿਰ ਆਪਣਾ ਜਿਹੜੀ ਲਿਸਟ ਹੋਊਗੀ, ਲਿਸਟ ਵਿੱਚ ਨੇਮ ਚੈੱਕ ਕਰਨਾ ਕਿ ਕੀ ਅਸੀਂ ਲਿਸਟ ਵਿੱਚ ਐਲੀਜੀਬਲ ਹੈਗੇ ਆ ਜਾਂ ਨਹੀਂ ਹੈਗੇ। ਠੀਕ ਹੈ, ਤਾਂ ਉਸ ਤੋਂ ਬਾਅਦ ਆਪਣੀ ਜਿਹੜੀ ਫਿਜ਼ੀਕਲ ਹੈਗੀ ਆ, ਉਸ 'ਤੇ ਐਡਮਿਟ ਕਾਰਡ ਲਾਈਵ ਹੋ ਜੂਗੇ। ਤੁਸੀਂ ਆਪਣਾ ਜਿਹੜਾ ਐਡਮਿਟ ਕਾਰਡ ਹੈਗਾ, ਉਹ ਡਾਊਨਲੋਡ ਕਰ ਸਕਦੇ ਹੋ। ਇਹ ਸਾਰੀ ਗੱਲਾਂ ਤੋਂ ਰਿਗਾਰਡਿੰਗ ਤੁਹਾਨੂੰ ਵੀਡੀਓ ਨਾਲ ਦੀ ਨਾਲ ਮਿਲ ਜੂਗੀ, ਜਦੇ ਵੀ ਸਾਨੂੰ Punjab ਪੁਲਿਸ ਕੋਨਸਟੇਬਲ ਵੱਲੋਂ ਇਨਫੋਰਮੇਸ਼ਨ ਮਿਲੂਗੀ। ਠੀਕ ਹੈ, ਤਾਂ ਹੁਣ ਜਿਹੜਾ ਅਗਸਤ ਦਾ ਲਾਸਟ ਵੀਕ ਹੈਗਾ, ਠੀਕ ਹੈ, ਤਾਂ 21 ਤੋਂ ਤਰੀਕ ਤੋਂ ਬਾਅਦ, 21 ਅਗਸਤ ਤੋਂ ਬਾਅਦ ਕਦੇ ਵੀ ਰਿਜ਼ਲਟ ਆ ਸਕਦਾ ਸਾਡਾ ਅਗਸਤ ਦੇ ਅੰਦਰ। ਸਤੰਬਰ ਦੇ ਫਸਟ ਵੀਕ ਵਿੱਚ ਫਿਜ਼ੀਕਲ ਹੈਗੀ ਹੈ। ਸਾਰੇ ਕੈਂਡੀਡੇਟ ਆਪਣੀ ਫਿਜ਼ੀਕਲ ਦੀ ਪ੍ਰੀਪਰੇਸ਼ਨ ਅਜੇ ਵੀ ਸਟਾਰਟ ਕਰ ਸਕਦੇ ਹੋ। ਇੱਕ ਮਹੀਨੇ ਦਾ ਟਾਈਮ ਮੰਨ ਕੇ ਚੱਲੋ ਤੁਹਾਡੇ ਕੋਲ ਹੈਗਾ ਅਜੇ ਵੀ। ਠੀਕ ਹੈ, ਜੁਲਾਈ ਤਾਂ ਲੰਘ ਗਈ, ਤਾਂ ਹੁਣ ਅਗਸਤ ਦਾ ਹੀ ਟਾਈਮ ਰਹਿ ਗਿਆ ਤੁਹਾਡੇ ਕੋਲ। ਸਟਾਰਟਿੰਗ ਵਿੱਚ ਹੈਗੀ ਹੈ ਸਤੰਬਰ ਦੇ ਫਸਟ ਵੀਕ ਵਿੱਚ। ਠੀਕ ਹੈ, ਤਾਂ ਸਾਨੂੰ ਜਿਹੜੀ ਵੀ ਅਪਡੇਟ ਮਿਲੂਗੀ, ਉਸ ਤੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਜੇ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਸਾਰੇ ਜਣਿਆਂ ਨੂੰ ਚੈਨਲ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਪ੍ਰੈਸ ਕਰਨਾ। ਠੀਕ ਹੈ ਰਾਜੇ, ਤਾਂ ਫਿਰ ਵੀ ਕਿਸੇ ਕੈਂਡੀਡੇਟ ਦੀ ਕੋਈ ਵੀ ਕੁਐਰੀ ਹੈਗੀ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ।